ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ ਪੰਜਾਬ UPDATE ਤੇ ਮੈਂ ਤਵਲੀਨ ਕੌਰ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। twenty-seventh ਹਰਿਆਣਾ olympic games ਦਾ ਉਦਘਾਟਨ ਅਵਸਰ ਗੁਰੂਗ੍ਰਾਮ ਵਿਖੇ ਹੋਇਆ। ਕਿਸਾਨਾਂ ਦੇ ਲਈ ਹੁਣ ਪ੍ਰਸ਼ਾਸਨ ਦੇ ਵੱਲੋਂ ਖਾਸ ਤੌਰ ਤੇ ਉਪਰਾਲਾ ਕੀਤਾ ਜਾ ਰਿਹਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅੱਜ ਜਨਰਲ ਇਜਲਾਸ ਹੋਵੇਗਾ। WOMEN ਕ੍ਰਿਕਟ ਟੀਮ ਦੇ ਵੱਲੋਂ ਵਰਲਡ ਕੱਪ ਜਿੱਤਿਆ ਗਿਆ। CM ਭਗਵੰਤ ਮਾਨ ਦੇ ਵੱਲੋਂ ਵਾਟਰ ਸਪਲਾਈ ਅਤੇ ਸੀਵਰੇਜ ਪ੍ਰੋਜੈਕਟਾਂ ਦਾ ਨੀਂਹ ਪੱਥਰ ਰੱਖਿਆ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅੱਜ ਜਨਰਲ ਇਜਲਾਸ ਹੋਵੇਗਾ ਤੇ ਇਸ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਸਣੇ ਹੋਰ ਅਹੁਦੇਦਾਰੀਆਂ ਦੀ ਜਿਹੜੀ ਚੋਣਾਂ ਨੇ ਉਹ ਕੀਤੀਆਂ ਜਾਣਗੀਆਂ ਅਤੇ ਜਿਹੜੀ ਚੋਣਾਂ ਦੀ ਆਰੰਭਤਾ ਹੈ ਉਹ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿਖੇ ਹੋਵੇਗੀ। ਅਤੇ ਇਸ ਦੇ ਨਾਲ ਨਾਲ ਜਾਣਕਾਰੀ ਵਜੋਂ ਇਹ ਦੱਸਿਆ ਜਾ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਹੁਣ ਹਰਜਿੰਦਰ ਸਿੰਘ ਧਾਮੀ ਦੇ ਨਾਮ ਦਾ ਐਲਾਨ ਕੀਤਾ ਗਿਆ ਹੈ। ਮਤਲਬ ਹੋ ਸਕਦਾ ਹੈ ਕਿ ਫੇਰ ਤੋਂ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣਨ ਅਤੇ ਇਸ ਦੇ ਨਾਲ ਨਾਲ ਇੱਕ ਸੌ ਅਠਤਾਲੀ ਮੈਂਬਰਾਂ ਦੇ ਵੱਲੋਂ ਨਵੇਂ ਪ੍ਰਧਾਨ ਦੇ ਅਹੁਦੇਦਾਰੀਆਂ ਦੇ ਚੋਣ ਦੇ ਲਈ VOTING ਵੀ ਕੀਤੀ ਜਾਵੇਗੀ।
ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਕੋਟਾਨ ਕੋਟ ਧੰਨਵਾਦ ਤੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਜਥੇਬੰਦੀ ਦਾ ਤੇ ਸਾਰੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨਾਂ ਦਾ ਤੇ ਉਚੇਚੇ ਤੌਰ ਤੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਮੂਹ ਸਾਰੀ ਸੀਨੀਅਰ ਲੀਡਰਸ਼ਿਪ ਤੇ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਕਿਉਂਕਿ ਬੜਾ ਔਖਾ ਹੁੰਦਾ ਇੱਕ ਸਾਲ ਦੋ ਸਾਲ ਕੰਮ ਕਰਨਾ, ਕਈ ਵਾਰੀ ਤਰੁੱਟੀਆਂ ਰਹਿ ਜਾਂਦੀਆਂ, ਗਲਤੀਆਂ ਹੋ ਜਾਂਦੀਆਂ, ਤੇ ਪਰ ਮੈਂ ਕਹਿ ਸਕਦਾ ਕਿ ਮੈਂਬਰ ਸਾਹਿਬਾਨਾਂ ਨੇ ਆਪਣੇ ਦਿਲੋਂ ਜਿੰਨੀ ਇਹ ਮਹਿਸੂਸ ਕਰਦੇ ਸੀ ਇਹ ਮੁੜ ਸੇਵਾ ਦਿੱਤੀ ਹੈ ਤੇ ਮੇਰੇ ਤੇ ਹੁਣ ਬੋਝ ਵੀ ਵੱਧ ਗਿਆ, ਕਿਉਂਕਿ ਪ੍ਰਧਾਨਗੀਆਂ ਲੈਣੀਆਂ ਸੌਖੀਆਂ ਤੇ ਨਿਭਣਾ ਜਿਹੜਾ ਉਹ ਔਖਾ ਹੁੰਦਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿਹੜਾ ਭਰੋਸਾ ਇਹਨੇ ਪ੍ਰਗਟ ਕੀਤਾ ਉਸ ਭਰੋਸੇ ਤੇ ਪੂਰਾ ਉਤਰਨਾ ਤੇ ਗੁਰੂ ਰਾਮਦਾਸ ਪਾਤਸ਼ਾਹ ਤਰਸ ਕਰਕੇ ਦਾਸ ਕੋਲੋਂ ਨਿਮਾਣੀ ਜਿਹੀ ਨਿਸ਼ਕਾਮ ਸੇਵਾ ਜਿਵੇਂ ਪਹਿਲਾਂ ਲੈਂਦਾ ਉਸੇ ਤਰ੍ਹਾਂ ਸੇਵਾ ਲੈਣ। ਸਾਰੇ ਹੀ ਸਿੱਖ ਪੰਥ ਨੂੰ ਵੀ ਬੇਨਤੀ ਕਰਦਾ ਕਿ ਆਹ ਜਿਹੜੇ ਸ਼ਤਾਬਦੀ ਦੇ ਦਿਹਾੜੇ ਚੱਲ ਰਹੇ ਆ, ਸਾਢੇ ਤਿੰਨ ਸੌ ਸਾਲਾ ਆਪਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਤਾਬਦੀ ਮਨਾਉਣ ਜਾ ਰਹੇ ਹਾਂ। ਸਾਰੀ ਕੌਮ ਨੂੰ ਅਪੀਲ ਕਰਦਾ ਕਿ ਤੇਈ ਤੋਂ ਲੈ ਕੇ ਉਨੱਤੀ ਨਵੰਬਰ ਤੱਕ ਸ੍ਰੀ ਅਨੰਦਪੁਰ ਦੀ ਧਰਤੀ ਤੇ ਪਹੁੰਚੀਏ, ਉਹ ਮਹਾਨ ਨਗਰ ਕੀਰਤਨ 'ਚ ਹਾਜ਼ਰੀ ਭਰੀਏ। ਹੁਣ ਮਟਨ ਤੋਂ ਇੱਕ ਨਗਰ ਕੀਰਤਨ ਲੱਗਣਾ, ਉਹ ਵੀ ਜਿਹੜਾ ਅਲੌਕਿਕ ਹੋਊਗਾ। ਸੋ ਸਾਰਿਆਂ ਨੇ ਉਹਦੇ ਵਿੱਚ ਵੱਧ ਤੋਂ ਵੱਧ ਹਾਜ਼ਰੀ ਭਰਨੀ। ਸਤਿਗੁਰਾਂ ਦਾ ਗੁਰਿਆਈ ਦਿਵਸ ਆ ਕਲਗੀਧਰ ਪਾਤਸ਼ਾਹ ਦਾ, ਉਹਦੇ ਲਈ ਵੱਡੇ ਜਿਹੜੇ ਆ ਸਾਰੇ ਸਮਾਗਮ ਰੱਖੇ ਆ। ਸੋ ਫਿਰ ਦੁਬਾਰਾ ਦਿਲ ਦੀਆਂ ਡੂੰਘਾਈਆਂ ਤੋਂ ਜਿੱਥੇ ਸਤਿਗੁਰ ਦਾ ਧੰਨਵਾਦ ਕਰਦਾ, ਉੱਥੇ ਆਪਣੀ ਮਹਾਨ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ, ਉਹਨਾਂ ਦੇ ਨਾਲ ਸਮੁੱਚੇ ਇਸ ਸੀਨੀਅਰ ਲੀਡਰਸ਼ਿਪ ਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨਾਂ ਦਾ, ਕਿਉਂਕਿ ਜਿਵੇਂ ਜੋਸ਼ ਖਰੋਸ਼ ਦੇ ਨਾਲ ਜਿਵੇਂ ਪ੍ਰਧਾਨ ਸਾਹਿਬ ਨੇ ਨਾਮ ਅਨਾਉਂਸ ਕੀਤਾ ਤੇ ਇਹਨਾਂ ਦੇ ਜਜ਼ਬਾਤਾਂ ਨੂੰ ਨਮਸਕਾਰ ਵੀ ਕਰਦਾ ਤੇ ਆਸ ਵੀ ਕਰਦਾ ਗੁਰੂ ਸਾਹਿਬ ਕਿਰਪਾ ਕਰਿਓ, ਰਲ ਮਿਲ ਕੇ ਜਿੱਦਾਂ ਅੱਗੇ ਸਮਾਂ ਨਿਕਲਿਆ ਇਸੇ ਤਰ੍ਹਾਂ ਚੜ੍ਹਦੀ ਕਲਾ ਸਮਾਂ ਨਿਕਲੇ। ਬਹੁਤ ਬਹੁਤ ਧੰਨਵਾਦ।
ਇੰਡੀਆ ਦੇ ਵਿੱਚ ਹੁਣ ਪੂਰੇ ਭਾਰਤ ਦੇ ਵਿੱਚ ਹੁਣ ਜਸ਼ਨ ਜਿਹੜਾ ਦੇਖਣ ਨੂੰ ਮਿਲ ਰਿਹਾ ਕਿ ਯਾਨੀ ਕਿ ਬੀਤੀ ਰਾਤ ਹੁਣ ਵੂਮੈਨਸ ਦੇ ਵੱਲੋਂ ਹੁਣ ਜਿਹੜੀ ਮਹਿਲਾਵਾਂ ਟੀਮ ਸੀ, ਕ੍ਰਿਕਟ ਟੀਮ ਸੀ, ਉਹਨਾਂ ਦੇ ਵੱਲੋਂ ਹੁਣ ਵਰਲਡ ਕੱਪ ਜਿੱਤਿਆ ਜਾਂਦਾ, ਜਿਸ ਤੋਂ ਬਾਅਦ ਭਾਰਤ ਦੇ ਵਿੱਚ ਖੁਸ਼ੀ ਦੀ ਲਹਿਰ ਜਿਹੜੀ ਆ ਉਹ ਦੇਖਣ ਨੂੰ ਮਿਲਦੀ ਹੈ ਅਤੇ ਲੋਕਾਂ ਦੇ ਵੱਲੋਂ ਜਸ਼ਨ ਜਿਹੜਾ ਮਨਾਇਆ ਜਾਂਦਾ ਹੈ ਅਤੇ ਲੋਕਾਂ ਦੇ ਵੱਲੋਂ ਪਟਾਕੇ ਵੀ ਫੋੜੇ ਜਾਂਦੇ ਨੇ। ਅਸੀਂ ਦੱਸਦੇ ਹਾਂ, ਪੂਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ WOMEN ਕ੍ਰਿਕਟ ਵਰਲਡ ਮੈਚ ਜਿਹੜਾ ਸੀਗਾ ਉਹ ਭਾਰਤ ਦੀ ਟੀਮ ਜਿਹੜੀ ਸੀਗੀ ਉਸ ਦੇ ਵਿੱਚ ਉਹ ਫਾਈਨਲ ਮੈਚ ਦੇ ਵਿੱਚ ਪਹੁੰਚਦੀ ਹੈ ਤੇ ਭਾਰਤ ਦੀ ਟੀਮ ਦਾ ਮੁਕਾਬਲਾ ਜਿਹੜਾ ਉਹ ਸਾਊਥ ਅਫਰੀਕਾ ਦੇ ਨਾਲ ਹੁੰਦਾ ਹੈ ਤੇ I C C women world cup ਦੋ ਹਜ਼ਾਰ ਪੱਚੀ ਦੇ ਵਿੱਚ ਭਾਰਤ ਦੀ ਜਿਹੜੀ ਟੀਮ ਹੈ ਉਹ ਜਿੱਤਦੀ ਹੈ। ਤੇ ਭਾਰਤ ਦੀ ਟੀਮ ਦੀ ਜੇ ਕੈਪਟਨ ਦੀ ਗੱਲ ਕੀਤੀ ਜਾਵੇ ਤਾਂ ਹਰਮਨਪ੍ਰੀਤ ਕੌਰ ਦੇ ਵੱਲੋਂ ਵੀ ਇਸ ਜਿਹੜੀ ਖੁਸ਼ੀ ਹੈ ਉਸਦਾ ਜਸ਼ਨ ਮਨਾਇਆ ਜਾਂਦਾ। ਇਸ ਤੋਂ ਬਾਅਦ ਭਾਰਤ ਦੇ ਵਿੱਚ ਖੁਸ਼ੀ ਦੀ ਲਹਿਰ ਜਿਹੜੀ ਹੈ ਉਹ ਦੇਖਣ ਨੂੰ ਮਿਲਦੀ। ਸੀਐਮ ਭਗਵੰਤ ਮਾਨ ਦੇ ਵੱਲੋਂ ਇੱਕ ਵਾਰ ਫੇਰ ਤੋਂ ਹੁਣ ਪੰਜਾਬ ਦੇ ਵਿਕਾਸ ਬਾਰੇ ਇੱਕ ਹੋਰ ਉਪਰਾਲਾ ਜਿਹੜਾ ਉਹ ਕੀਤਾ ਜਾਂਦਾ ਹੈ ਅਤੇ ਹੁਣ ਪੰਜਾਬ ਦੇ ਵਿੱਚ ਵਿਕਾਸ ਜਿਹੜਾ ਉਹ ਹੋਰ ਦੇਖਣ ਨੂੰ ਮਿਲੇਗਾ। ਹੁਣ ਸੀਐਮ ਭਗਵੰਤ ਮਾਨ ਦੇ ਵੱਲੋਂ ਸ਼੍ਰੀ ਮੁਕਤਸਰ ਸਾਹਿਬ ਵਿਖੇ ਪਹੁੰਚਿਆ ਜਾਂਦਾ ਅਤੇ ਉੱਥੇ ਪਹੁੰਚਣ ਤੋਂ ਬਾਅਦ ਉਹਨਾਂ ਦੇ ਵੱਲੋਂ ਵਾਟਰ ਸਪਲਾਈ ਅਤੇ ਸੀਵਰੇਜ ਦੇ ਪ੍ਰੋਜੈਕਟਾਂ ਨੂੰ ਲੈ ਕੇ ਉਸ ਦਾ ਨੀਂਹ ਪੱਥਰ ਜਿਹੜਾ ਉਹ ਰੱਖਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਸੀਐਮ ਭਗਵੰਤ ਮਾਨ ਦੇ ਵੱਲੋਂ ਆਪਣੇ ਵਿਚਾਰ ਜਿਹੜੇ ਨੇ ਉਹ ਸਾਂਝੇ ਕੀਤੇ ਜਾਂਦੇ ਨੇ।
ਦੋਸਤੋ, ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੋਲਦਿਆਂ ਇੱਥੇ ਦੱਸਿਆ ਗਿਆ, ਤੁਸੀਂ ਸਿਆਣੇ ਬੰਦੇ ਬੈਠੇ ਹੋ, ਇਹ ਕੰਮ ਬਹੁਤ ਪਹਿਲਾਂ ਹੋ ਜਾਣੇ ਚਾਹੀਦੇ ਸੀ। ਮੈਂ ਇਹਨੂੰ ਕੋਈ ਆਪਣੀ ਪ੍ਰਾਪਤੀ ਨਹੀਂ ਮੰਨਦਾ ਵੀ ਪ੍ਰਾਪਤੀ ਹੈ ਜੀ ਮੁਕਤਸਰ 'ਚ ਨੱਬੇ ਕਰੋੜ ਇਕਾਨਵੇਂ ਕਰੋੜ ਰੁਪਈਏ ਦਾ ਸੀਵਰੇਜ ਪਾਉਣ ਦਾ ਜਿਹੜਾ ਪ੍ਰੋਜੈਕਟ ਹੈ ਉਹਦਾ ਉਦਘਾਟਨ ਕਰਤਾ। ਸੱਤਰ ਇਕਹੱਤਰ ਕਿਲੋਮੀਟਰ ਪਹਿਲਾਂ ਵਾਲਾ ਜਿਹੜਾ ਸੀ ਉਹ ਠੀਕ ਕਰਾਂਗੇ, ਤੀਹ ਕਿਲੋਮੀਟਰ ਹੋਰ ਐਡ ਕਰ ਲਿਆ, ਨਵੀਂ ਆਬਾਦੀ ਬਣ ਗਈ। ਇਹ ਕੰਮ ਪਹਿਲਾਂ ਹੋ ਜਾਣੇ ਚਾਹੀਦੇ ਸੀ।
ਮਤਲਬ ਇਹਦੇ ਬਾਰੇ ਤਾਂ ਆਪਾਂ ਇਦਾਂ ਸੋਚੀਏ ਕਿ ਆਪਾਂ ਲੇਟ ਕਿਉਂ ਹੋ ਗਏ। ਮੈਂ ਅਕਸਰ ਕਹਿਣਾ, ਦੁਨੀਆ ਚੰਦ ਤੇ ਚੜ ਗਈ, ਗੇੜੇ ਕਈ ਮਾਰਿਆ ਇਹ ਚੰਦ ਦੇ। ਉਹ ਜਗ੍ਹਾ ਜੀ ਦੇਖਦੇ ਫਿਰਦੇ ਆ ਕਲੋਨੀ ਕੱਟਣ ਨੂੰ ਉੱਥੇ। ਹੁਣ ਮੰਗਲ ਗ੍ਰਹਿ ਤੇ ਜਾਇਆ ਏ ਐਲਨ ਮਸਕ ਹੋਰੀਂ, ਕਹਿੰਦੇ ਹੁਣ ਬੰਦੇ ਭੇਜਿਆ ਕਰਾਂਗੇ ਜਿਹੜੇ ਜਾਇਆ ਵੀ ਆਇਆ ਕਰਨਗੇ, ਮੁੜ ਵੀ ਆਇਆ ਕਰਨਗੇ। ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ। ਅਸੀਂ ਦੋ ਨਵੰਬਰ ਦੋ ਹਜ਼ਾਰ ਪੱਚੀ ਆ ਫਿਰਦੇ ਆ ਸੀਵਰੇਜਾਂ ਦੇ ਉਦਘਾਟਨ ਕਰਦੇ। ਇਹ ਵੈਸੇ ਜਕਾਰੇ ਵਾਲੀ ਗੱਲ ਹੈ ਨਹੀਂ। ਇੱਕ ਤਾਂ ਇਹ ਬਦਲਣਾ, ਸਭ ਤੋਂ ਪਹਿਲਾਂ ਤਾਂ ਇਹੀ ਬਦਲੀਏ। ਉਹਨਾਂ ਨੇ ਆਦਤਾਂ ਪਾਈਆਂ, ਹਰ ਗੱਲ ਤੇ ਬੋਲੇ ਸੋ ਨਿਹਾਲ। ਕੋਈ ਕੰਮ ਕਰ ਲਈਏ, ਚੰਗੇ ਕੰਮ ਕਰ ਲਈਏ, ਜਵਾਕ ਪੜ੍ਹਾ ਲਈਏ, ਕੋਈ ਕਾਲਜ ਖੋਲ ਲਈਏ, ਵਧੀਆ ਨੌਕਰੀਆਂ ਤੇ ਲਾ ਲਈਏ, ਉੱਦੇ ਜਕਾਰੇ ਛੱਡ ਦਾਂਗੇ। ਪਰ ਇਹ ਕਸੂਰ ਨਹੀਂ ਨਾ ਤੁਹਾਡਾ, ਤੁਹਾਨੂੰ ਆਦਤਾਂ ਹੀ ਇਹੋ ਜਿਹੀਆਂ ਪਾ ਲਈਆਂ ਬਾਦਲਾਂ ਨੇ ਵੀ ਜਕਾਰਾ ਤੁਸੀਂ ਛੱਡਦੇ ਨਹੀਂ, ਆਪ ਹੀ ਛੁੱਟ ਜਾਂਦਾ। ਸਹੀ ਹੈ ਨਾ? ਹੋਰ ਇਹ ਥੋੜਾ ਜਿਹਾ ਬਦਲੀਏ, ਥੋੜਾ ਜਿਹਾ ਇਹ ਵੀ ਬਾਅਦ ਚ ਕਰ ਲਾਂਗੇ। ਐਂ ਚਮਲਾਏ ਨੇ ਲੀਡਰ ਤੁਸੀਂ ਜਿੰਦਾਬਾਦ ਕਰ ਕਰਕੇ। ਆਰਾਮ ਨਾਲ ਪਹਿਲਾਂ ਕੰਮ ਕੁਮ ਦੇਖੋ, ਫੇਰ ਪਰਖੋ। ਸਬਜ਼ੀ ਲੈਣ ਵੇਲੇ ਉਹਦੀ ਸਾਰੀ ਟੋਕਰੀ ਫਰੋਲ ਦਿੰਦੇ ਆ ਟਿੰਡੋਆਂ ਦੀ, ਆਹ ਕਿਵੇਂ ਆ, ਥੋੜੀ ਜਿਹੀ ਪਿੱਲੀ ਇਹ ਨਾ ਪਾਈ, ਆਹ ਆਲੂ ਥੋੜਾ ਜਿਹਾ ਵਿੰਗਾ ਜਿਹਾ ਲੱਗਦਾ ਇਹ ਨਾ ਪਾਈ। ਮੱਝਾਂ ਖਰੀਦਣ ਵੇਲੇ, ਪਸ਼ੂ ਖਰੀਦਣ ਵੇਲੇ ਤੋਂ ਤਾਂ ਮੁਕਤਸਰ ਦੀ ਮੰਡੀ ਲੱਗਦੀ ਹੈ ਵੱਡੀ, ਉਹਦੀ ਨਸਲ ਪੁੱਛਦੇ ਆ, ਪੂਰਾ ਉਹਦਾ ਖਾਨਦਾਨ ਚੈੱਕ ਕਰਦੇ ਆ ਮੱਝਾਂ ਦਾ, ਘੋੜਿਆਂ ਦਾ। ਲੀਡਰਾਂ ਨੂੰ ਐਂ ਵੋਟਾਂ ਪਾਈ ਗਏ, ਇਹੀ ਨਹੀਂ ਪੁੱਛਿਆ ਵੀ ਕੌਣ ਆ, ਕਿੱਥੋਂ ਦਾ, ਕੀ ਕਰਦਾ ਸੀ, ਐਂ ਪਾਈ ਗਏ। ਆ ਫਿਰਦੇ ਆ ਸੀਵਰੇਜ ਦਾ ਉਦਘਾਟਨ ਕਰਦੇ। ਮੈਨੂੰ ਤਾਂ ਦੱਸਿਆ, ਕਹਿੰਦੇ ਤੀਹ ਸਾਲਾਂ ਬਾਅਦ ਕੋਈ ਕੰਮ ਹੋਇਆ ਇੱਥੇ, ਤੀਹ ਸਾਲਾਂ ਬਾਅਦ। ਆ ਲਓ, ਤੀਹ ਸਾਲਾਂ ਬਾਅਦ। ਇੱਥੇ ਰਹਿੰਦੇ ਰਹੇ ਆ, ਇੱਥੋਂ ਜਿੱਤਦੇ ਰਹੇ ਆ, ਇੱਥੋਂ ਦੇ ਮੁੱਖ ਮੰਤਰੀ ਰਹੇ ਆ, ਆਪਣਾ ਜ਼ਿਲ੍ਹਾ ਕਹਿੰਦੇ ਰਹੇ ਆ ਕਿ ਸਾਡਾ ਹੈ, ਇਹ ਸਾਡਾ ਗੜ੍ਹ ਹੈ। ਆਹ ਦੇਖ ਲਓ ਕੀ ਹਾਲ ਹੈ ਗੜ੍ਹ ਦਾ। ਮੈਂ ਤੁਹਾਡੇ ਨਾਲ ਕੋਈ ਭਾਸ਼ਣ ਨਹੀਂ ਦੇਣਾ, ਮੈਂ ਗੱਲਾਂ ਹੀ ਕਰਨੀਆਂ ਤੁਹਾਡੇ ਨਾਲ। ਮਤਲਬ ਜਿੱਥੇ ਜਾਵਾਂ ਉੱਥੇ ਹੀ ਕਹਿ ਦਿੰਦੇ ਨੇ ਪਹਿਲੀ ਵਾਰ ਹੋਇਆ ਜੀ ਜਾਂ ਚਾਲੀ ਸਾਲ ਬਾਅਦ ਹੋਇਆ ਜੀ। ਪਾਣੀ ਆ ਜਿਹੜਾ ਹੁਣ ਟੇਲਾਂ ਤੇ ਪਾਣੀ ਪਹੁੰਚਾਇਆ, ਕੱਸੀਆਂ ਚਲਾਈਆਂ ਦੁਬਾਰੇ, ਰਜਵਾਹੇ ਚਲਾਏ ਨੇ, ਸੂਏ ਚਲਾਏ ਨੇ ਦੁਬਾਰੇ, ਜਿਨ੍ਹਾਂ 'ਚ ਘਾਹ ਉੱਗ ਪਿਆ ਸੀ, ਝਾੜੀਆਂ ਉੱਗ ਪਿਆ ਸੀ, ਕਰੀਰ ਹੋ ਗਏ ਸੀ, ਮਲੇ ਹੋ ਗਏ ਸੀ।
ਦਰਖਤ ਉੱਗੇ ਸੀ, ਉਹਨਾਂ ਨੂੰ ਦੁਬਾਰੇ ਚਲਾ ਕੇ ਜਦੋਂ ਪਾਣੀ ਪਹੁੰਚਾਇਆ, ਪਾਣੀ ਦੀਆਂ ਰੋਜ਼ ਵੀਡੀਓ ਆਉਂਦੀਆਂ ਨੇ ਜੀ, ਸੈਂਤੀ ਸਾਲ ਬਾਅਦ ਪਾਣੀ ਆਇਆ, ਸੈਂਤੀ ਸਾਲ ਬਾਅਦ, ਚਾਲੀ ਸਾਲ ਬਾਅਦ ਪਾਣੀ ਆਇਆ। ਕਰਦੇ ਕੀ ਰਹੇ ਫਿਰ ਇਹ ਚਾਲੀ ਸਾਲ? ਆਪਦੇ ਟੱਬਰ ਹੀ ਪਾਲਦੇ ਰਹੇ ਚਾਲੀ ਸਾਲ ਫਿਰ, ਤੇ ਆਪਾਂ ਉਹਨਾਂ ਦੇ ਮਗਰ ਲੱਗਦੇ ਰਹੇ। ਆਪਣਾ ਕਸੂਰ ਨਹੀਂ, ਮੈਂ ਤੁਹਾਡਾ ਕਸੂਰ ਨਹੀਂ ਕੱਢਦਾ। ਆਪਣੇ ਕੋਲ ਰਾਹ ਹੀ ਕੋਈ ਹੈ ਨਹੀਂ ਸੀ, ਇੱਕ ਨੂੰ ਬਦਲ ਕੇ ਦੂਜੇ ਕੋਲ ਜਾਂਦੇ ਸੀ, ਚਲ ਇਹ ਇਹ ਠੀਕ ਹੋਊਗਾ। ਉਹ ਜਿਹੜਾ ਸੀ ਉਦੋਂ ਵੀ ਵੱਧ ਖਰਾਬ ਨਿਕਲਦਾ, ਕਹਿੰਦੇ ਯਾਰ ਹੁਣ ਉਹ ਦੂਜਾ ਨਾ ਠੀਕ ਹੋ ਗਿਆ ਹੋਵੇ ਕਿਤੇ, ਮੈਨੂੰ ਪੰਜ ਕੁ ਸਾਲ ਵਿਹਲਾ ਰੱਖਿਆ। ਉਹਦੇ ਕੋਲ ਜਾਂਦੇ ਸੀ, ਉਹ ਕਹਿੰਦਾ ਜਾਣ ਜਾਣਾ ਕਿੱਥੇ ਸੀ, ਕਹਿੰਦਾ ਤੁਸੀਂ ਇੱਥੇ ਹੀ ਆਉਣਾ ਸੀ, ਆ ਜਾਓ ਫਿਰ, ਮੈਂ ਆ ਗਿਆ ਹੁਣ। ਉਹ ਇੰਨੇ ਚਿਰ ਨੂੰ ਉਹ ਦਮ ਜਿਹਾ ਲੈ ਲੈਂਦਾ ਸੀ ਪਹਿਲਾਂ ਵਾਲਾ ਪੰਜ ਸਾਲ ਵਾਲਾ, ਐਂ ਦਮ ਲੈ ਲੈ ਕੇ ਝੁੱਟੀਆਂ ਲਾ ਲਾ ਕੇ ਲੁੱਟਿਆ ਸਾਨੂੰ ਇਹਨਾਂ ਨੇ, ਝੁੱਟੀਆਂ ਲਾ ਲਾ ਕੇ ਲੁੱਟਿਆ ਵੀ ਹੁਣ ਮੇਰੀ ਵਾਰੀ ਆ, ਹੁਣ ਮੇਰੀ। ਹੁਣ ਵੀ ਕਹੀ ਜਾਂਦੇ ਆ, ਤਰਨ ਤਾਰਨ ਤੋਂ ਰੋਜ਼ ਬਿਆਨ ਸੁਣ ਲਿਆ ਕਰੋ, ਸਾਡੀ ਵਾਰੀ ਆ ਲੈਣ ਦਿਓ, ਦੇਖਿਓ ਸਹੀ। ਉਹ ਦੂਜਾ ਕਹਿੰਦਾ ਸਾਡੀ ਵਾਰੀ ਆ ਲੈਣ ਦਿਓ। ਯਾਰ ਵਾਰੀ ਕੋਈ ਪਾਣੀ ਦੀ ਵਾਰੀ ਹੈ ਪੰਜਾਬ 'ਚ? ਕੋਈ ਨੱਕਾ ਵੱਢਣਾ ਹੈ ਜਾਂ ਕੋਈ ਟਰੱਕ ਚਲਾਉਣ ਦੀ ਵਾਰੀ ਹੈ? ਜਿਵੇਂ ਕਲੀਨਰ ਫੜਾ ਦਿੰਦਾ ਹੁੰਦਾ ਵੀ ਚਲ ਇੱਧਰ ਥੋੜ੍ਹਾ ਜਿਹਾ ਬੋਰ ਕਨੀ ਸੜਕਾਂ ਖਾਲੀ ਨੇ, ਚੱਲ ਤੂੰ ਚਲਾ ਲਾ ਵੀਹ ਕਿਲੋਮੀਟਰ, ਤੇ ਉਹਨੂੰ ਜਦੋਂ ਸਿਖਾਉਂਦਾ। ਇਹ ਪੰਜਾਬ ਕੋਈ ਟਰੱਕ ਹੈ ਵੀ ਐਂ ਫੜਾ ਦੋਗੇ ਤੁਸੀਂ ਕਿਸੇ ਨੂੰ? ਵਾਰੀ ਆ ਲੈਣ ਦਿਓ। ਕੋਈ ਨਹੀਂ ਦੱਸਦਾ ਵੀ ਪ੍ਰੋਗਰਾਮ ਕੀ ਹੈ, ਵੀ ਸਾਡਾ ਅਸੀਂ ਕੀ ਕਰਾਂਗੇ, ਸਾਡੇ ਕੋਲ ਆਹ ਰੋਡ ਮੈਪ ਹੈ। ਨਾ, ਇਹ ਕਿਸੇ ਕੋਲੇ ਨਹੀਂ ਹੈਗਾ। ਸਿਰਫ ਇਹੀ ਕਹਿੰਦੇ ਆਪਾਂ ਸਾਡੀ ਵਾਰੀ ਆ ਲੈਣ, ਦੇਖਿਓ ਤੁਸੀਂ। ਇਹਨਾਂ ਗੱਲਾਂ ਤੇ ਵੋਟਾਂ ਮੰਗਦੇ। ਸਾਡੀਆਂ ਚੱਪਲਾਂ, ਸਾਡੇ ਬੂਟ ਹੁਣ ਮੁੱਦਾ ਨੇ, ਪੰਜਾਬ ਦਾ ਮੁੱਦਾ ਨੇ। ਸਾਡੀਆਂ ਮਾਵਾਂ ਭੈਣਾਂ ਦੇ ਸੂਟ ਹੁਣ ਮੁੱਦਾ ਨੇ, ਕਿਉਂਕਿ ਹੋਰ ਤਾਂ ਹੈ ਨਹੀਂ ਇਹਨਾਂ ਕੋਲ ਕੁਝ। ਨਾ ਤਾਂ ਕਰਪਸ਼ਨ ਦਾ ਕੋਈ ਇਲਜ਼ਾਮ ਲਾ ਸਕਦੇ ਆ, ਨਾ ਇੱਧਰਲੇ ਪਾਸੇ ਵੀ ਕੰਮ ਨਹੀਂ ਕੀਤਾ। ਅੱਠ ਸੌ ਅਠਵੰਜਾ ਮੁੰਡੇ ਕੁੜੀਆਂ ਨੂੰ ਕੱਲ ਨੌਕਰੀ ਦਿੱਤੀ ਹੈ, ਛਪੰਜਾ ਹਜ਼ਾਰ ਅੱਠ ਸੌ ਛਪੰਜਾ ਹੋ ਗਏ ਹੁਣ ਤੱਕ। ਇੱਕ ਰੁਪਈਆ ਕਿਸ ਦਾ ਲੱਗਿਆ ਹੋਵੇ ਤੇ ਇੱਕ ਫਰਮਾਇਸ਼ ਕਿਸੇ ਦੀ ਲੱਗੀ ਹੋਵੇ, ਹੱਥ ਖੜਾ ਕਰ ਦਿਓ।
ਕਿਸਾਨਾਂ ਦੇ ਵਾਸਤੇ ਹੁਣ ਪ੍ਰਸ਼ਾਸਨ ਦੇ ਵੱਲੋਂ ਖਾਸ ਤੌਰ ਤੇ ਉਪਰਾਲਾ ਜਿਹੜਾ ਉਹ ਕੀਤਾ ਜਾ ਰਿਹਾ ਤੇ ਲਗਾਤਾਰ ਦੌਰਾ ਵੀ ਕੀਤਾ ਜਾ ਰਿਹਾ ਤਾਂ ਜੋ ਕਿਸਾਨਾਂ ਦੇ ਵੱਲੋਂ ਇਸ ਵਾਰ ਘੱਟ ਤੋਂ ਘੱਟ ਪਰਾਲੀ ਜਿਹੜੀ ਆ ਉਸ ਨੂੰ ਜਲਾਇਆ ਜਾਵੇ। ਇਸ ਵਾਰ ਡੀਸੀ ਅਤੇ ਐਸਐਸਪੀ ਦੇ ਵੱਲੋਂ ਵੱਖੋ-ਵੱਖ ਪਿੰਡਾਂ ਦਾ ਜਿਹੜਾ ਦੌਰਾ ਹੈ ਉਹ ਕੀਤਾ ਜਾ ਰਿਹਾ ਅਤੇ ਖੁਦ ਡੀਸੀ ਮੈਮ ਦੇ ਵੱਲੋਂ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ ਅਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਪਰਾਲੀ ਪ੍ਰੋਟੈਕਸ਼ਨ ਫੋਰਸ ਜਿਹੜੀ ਹੈ ਉਹ ਕੰਮ ਕਰ ਰਹੀ ਹੈ ਅਤੇ ਚੌਵੀ ਘੰਟੇ ਜਿਹੜੀ ਪਰਾਲੀ ਪ੍ਰੋਟੈਕਸ਼ਨ ਫੋਰਸ ਹੈ ਉਹ ਕੰਮ ਕਰ ਰਹੀ ਹੈ। ਅਤੇ ਇਸ ਸਾਲ ਦੀ ਜੇ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਕਿ ਪਰਾਲੀ ਜਿਹੜੀ ਹੈ ਉਹ ਬਹੁਤ ਘੱਟ ਜਿਹੜੀ ਹੈ ਜਲਾਈ ਗਈ ਅਤੇ ਇਸ ਤੋਂ ਬਾਅਦ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਕਿਸਾਨ ਵੀਰਾਂ ਦੇ ਨਾਲ ਡੀਸੀ ਮੈਮ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਡੀਸੀ ਮੈਮ ਦੇ ਵੱਲੋਂ ਕਿਸਾਨ ਵੀਰਾਂ ਦੀ ਜਿਹੜੀ ਪਰੇਸ਼ਾਨੀਆਂ ਸੀ ਉਹਨਾਂ ਨੂੰ ਸੁਣਿਆ ਗਿਆ ਅਤੇ ਉਹਨਾਂ ਦੇ ਵੱਲੋਂ ਹੁਣ ਕੋਸ਼ਿਸ਼ ਕੀਤੀ ਜਾਵੇਗੀ ਕਿ ਕਿਸਾਨ ਵੀਰਾਂ ਦੀ ਜਿਹੜੀ ਪਰੇਸ਼ਾਨੀਆਂ ਨੇ ਉਸ ਨੂੰ ਖਤਮ ਕੀਤਾ ਜਾਵੇ।
ਅੱਜ ਮੇਰੇ ਵੱਲੋਂ ਤੇ ਐਸਐਸਪੀ ਸਾਹਿਬ ਵੱਲੋਂ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਜਾ ਰਿਹਾ ਹੈ, ਇਹ ਚੈੱਕ ਕਰਨ ਨੂੰ ਕਿ ਸਟਬਲ ਬਰਨਿੰਗ ਦੇ ਕੇਸਿਸ ਕਿਧਰੇ ਹੈ ਤਾਂ ਨਹੀਂ। ਨਾਲ ਹੀ ਸਾਡੇ ਨਾਲ ਸਾਡੀ ਵੱਖ-ਵੱਖ ਕਿਸਾਨ ਵੀਰਾਂ ਨਾਲ ਇੰਟਰੈਕਸ਼ਨ ਵੀ ਹੋਈ ਹੈ, ਉਹਦੇ ਵਿੱਚ ਉਹਨਾਂ ਨੇ ਆਪਣੀਆਂ ਕੁਝ ਸਮੱਸਿਆਵਾਂ ਵੀ ਦੱਸੀਆਂ ਹਨ। ਪਰ ਅੱਜ ਅਸੀਂ ਇੱਥੇ ਸਾਨੀਪੁਰ ਪਿੰਡ ਖੜੇ ਹਾਂ ਤੇ ਬਹੁਤ ਖੁਸ਼ੀ ਹੋ ਰਹੀ ਹੈ ਕਿ ਇਸ ਪਿੰਡ ਵਿੱਚ ਕਿਸੇ ਵੀ ਕਿਸਾਨ ਨੇ ਸਟਬਲ ਨੂੰ ਅੱਗ ਨਹੀਂ ਲਾਈ। ਸੋ ਇਹਨਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਹੈ। ਸਾਡੇ ਵੱਲੋਂ ਵੀ ਪੁਰਜ਼ੋਰ ਐਫਰਟ ਰਹੇ ਹੈ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ, ਕਿਉਂਕਿ ਪਰਾਲੀ ਪ੍ਰੋਟੈਕਸ਼ਨ ਫੋਰਸ ਬਣਾਈ ਗਈ ਹੈ। ਸਾਡੇ ਆਫੀਸਰਸ ਲਗਾਤਾਰ ਚੌਵੀ ਸੱਤ ਫੀਲਡ ਵਿੱਚ ਹੈ ਤੇ ਮੈਂ ਵਿਸ਼ਵਾਸ ਦਿਲਾਉਂਦੀ ਹਾਂ ਕਿ ਬਾਕੀ ਸਾਲਾਂ ਦੇ ਕੰਪੈਰੀਜ਼ਨ ਵਿੱਚ ਇਸ ਵਾਰ ਬਹੁਤ ਘੱਟ ਇਨਸੀਡੈਂਟਸ ਆਏ ਹੈ। ਲਗਭਗ ਅੱਠ ਤੋਂ ਗਿਆਰਾਂ ਇਨਸੀਡੈਂਟ ਫਾਇਰ ਬਰਨਿੰਗ ਤੇ ਆਏ ਹੈ ਤੇ ਸਾਡਾ ਟੀਚਾ ਇਹੀ ਹੈ ਕਿ ਜ਼ੀਰੋ ਸਟਬਲ ਬਰਨਿੰਗ ਹੋਏ ਤੇ ਅਸੀਂ ਲਗਾਤਾਰ ਮਿਹਨਤ ਕਰਦੇ ਰਵਾਂਗੇ, ਅਸੀਂ ਆਪਣੇ ਸਟਾਫ ਦੇ ਨਾਲ, ਆਪਣੇ ਆਫੀਸਰਸ ਦੇ ਨਾਲ।
ਮੈਡਮ, ਕਿਸਾਨਾਂ ਨਾਲ ਗੱਲ ਕੀਤੀ, ਉਹਨਾਂ ਨੇ ਮੁਸ਼ਕਲਾਂ ਬਾਰੇ ਵੀ ਤੁਹਾਨੂੰ ਦੱਸਿਆ ਜੀ, ਉਹਦੇ ਬਾਰੇ ਕੀ?
ਹਾਂਜੀ ਜੀ, ਇੱਕ ਬੀਜ ਹੈਗਾ ਜਿਹੜਾ ਪੀਏਯੂ ਵੱਲੋਂ ਪ੍ਰੋਵਾਈਡ ਕੀਤਾ ਗਿਆ, ਉਹਦਾ ਝਾੜ ਕਾਫੀ ਘੱਟ ਆਇਆ। ਇੱਥੇ ਡੁਆਰਫ ਵਾਇਰਸ ਦੇ ਵੀ ਕੇਸਿਸ ਆਪਣੇ ਜ਼ਿਲ੍ਹੇ ਵਿੱਚ ਆਏ ਹੈ, ਲਗਭਗ ਛੱਤੀ ਸੌ ਏਕੜ ਏਰੀਆ ਪ੍ਰਭਾਵਿਤ ਹੋਇਆ। ਸੋ ਇਹ ਸਾਰੇ ਜਿਹੜੇ ਇਸ਼ੂਜ਼ ਹੈ ਆਪਣੇ ਕਿਸਾਨ ਭਰਾਵਾਂ ਦੇ, ਅਸੀਂ ਉੱਪਰ ਟੇਕ ਅਪ ਕਰਾਂਗੇ।
ਮਸ਼ੀਨਰੀ ਦੀ ਘਾਟ ਬਾਰੇ ਵੀ ਕਹਿ ਰਹੇ ਸੀ।
ਮਸ਼ੀਨਰੀ ਦੀ ਘਾਟ ਜੀ, ਹੁਣ ਬੇਲਰਸ ਦੀ ਡਿਮਾਂਡ ਬਹੁਤ ਜ਼ਿਆਦਾ ਹੈ, ਸੋ ਬੇਲਰਸ ਲਿਮਿਟਿਡ ਹੁੰਦੇ ਆ, ਪਰ ਸਾਡੇ ਵੱਲੋਂ ਪੂਰੀ ਕੋਸ਼ਿਸ਼ ਰਹੀ ਹੈ, ਕੇਵਲ ਜ਼ਿਲ੍ਹੇ ਦੇ ਪੂਰੇ ਬੇਲਰਸ ਨੂੰ ਆਪਟੀਮਮ ਯੂਟਿਲਾਈਜੇਸ਼ਨ ਨਹੀਂ ਕੀਤੀ, ਅਸੀਂ ਬਾਹਰਲੇ ਜ਼ਿਲ੍ਹਿਆਂ ਤੋਂ ਵੀ ਬੇਲਰਸ ਲਿਆਏ ਹਾਂ ਤੇ ਪੂਰੀ ਕੋਸ਼ਿਸ਼ ਕੀਤੀ ਹੈ ਕਿ ਬੇਲਰਸ ਪ੍ਰੋਵਾਈਡ ਹੋਣ, ਪਰ ਜਿੰਨੀ ਰਿਕੁਆਇਰਮੈਂਟ ਹੈ ਓਨੇ ਨੈਚੁਰਲੀ ਬੇਲਰਸ ਨਹੀਂ ਹਨ, ਪਰ ਸਾਡੇ ਵੱਲੋਂ ਐਫਰਟਸ ਵਿੱਚ ਕੋਈ ਕਮੀ ਨਹੀਂ ਰਹੀ।
ਬਿਲਕੁਲ ਜੀ, ਅ, ਜਿੱਦਾਂ ਸਰਕਾਰ ਵੱਲੋਂ ਵੀ ਹਦਾਇਤਾਂ ਹੈਗੀਆਂ ਤੇ ਪਹਿਲੇ ਨਾਲੋਂ, ਜਿੱਦਾਂ ਡੀਸੀ ਮੈਡਮ ਨੇ ਦੱਸਿਆ, ਪਹਿਲੇ ਨਾਲੋਂ ਬਹੁਤ ਜ਼ਿਆਦਾ ਕਟੌਤੀ ਹੈਗੀ ਆ ਤੇ ਅ, ਮਾਤਰ ਅੱਠ ਤੋਂ ਦਸ ਇੰਸੀਡੈਂਟ ਇੱਦਾਂ ਦੇ ਹੁਣ ਤੱਕ ਰਿਪੋਰਟ ਹੋਏ ਆ। ਤੇ ਬੇਸਿਕਲੀ ਸਾਡਾ ਜਿਹੜਾ ਅ, ਜਿਹੜੀ ਅਸੀਂ ਸਟ੍ਰੈਟਜੀ ਫੋਲੋ ਕਰਦੇ ਹਾਂ, ਤਿੰਨ ਸੌ ਸੱਠ ਡਿਗਰੀ ਤਰੀਕੇ ਨਾਲ ਇਹੀ ਸਾਰਾ ਇਹਨੂੰ ਦੇਖ ਰਹੇ ਹਾਂ, ਜਿਹਦੇ ਵਿੱਚ ਅਸੀਂ ਅਵੇਅਰਨੈਸ, ਪ੍ਰੀਵੈਂਸ਼ਨ ਤੇ ਫੋਕਸ ਕਰ ਰਹੇ ਹਾਂ, ਇਨਫੋਰਸਮੈਂਟ ਤੇ ਫੋਕਸ ਕਰ ਰਹੇ ਹਾਂ ਤੇ ਨਾਲ ਨਾਲ ਜਿਹੜੇ ਸਾਡੇ ਕਿਸਾਨ ਵੀਰਾਂ ਨੂੰ ਗਰਾਊਂਡ ਤੇ ਸਮੱਸਿਆਵਾਂ ਆ ਰਹੀਆਂ, ਜਿਵੇਂ ਬੇਲਰ ਪ੍ਰੋਵਾਈਡ ਕਰਨਾ, ਉਹਨਾਂ ਨੂੰ ਪ੍ਰੋਪਰ ਮਸ਼ੀਨਰੀ ਦੇਣਾ, ਉਹਨਾਂ ਨੂੰ ਜਿ- ਜਿਵੇਂ ਵੀ ਕੋਈ ਵੀ agriculture related extension services provide ਕਰਨੀ ਹੈ, ਉਹ ਸਾਡੇ ਡੀਸੀ ਮੈਡਮ ਵੱਲੋਂ, ਸਾਰੇ ਸਾਡੇ ਅਫਸਰ ਸਾਹਿਬਾਨ ਵੱਲੋਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ। ਤੇ ਸਾਨੀ ਸਾਨੂੰ ਉਮੀਦ ਹੈ ਕਿ ਜਿਸ ਤਰੀਕੇ ਨਾਲ ਅ, ਅ, ਕਟੌਤੀ ਬਹੁਤ ਜ਼ਿਆਦਾ, ਮਤਲਬ ਅ, ਜਿਹੜੇ ਫਾਇਰ ਇੰਸੀਡੈਂਟਸ ਘੱਟ ਹੋਏ ਆ, ਅੱਗੇ ਤੋਂ ਹੋਰ ਜ਼ਿਆਦਾ ਆਪਾਂ ਬਿਲਕੁਲ ਜਿਹੜੀ ਹੈਗੀ ਨੀਅਰ ਜ਼ੀਰੋ ਤੇ ਜ਼ੀਰੋ ਕੋਲ ਅਸੀਂ ਜਿਹੜਾ ਹੈਗਾ ਸਾਡਾ ਟੀਚਾ ਉਹਨੂੰ ਅਸੀਂ ਅਚੀਵ ਕਰਾਂਗੇ।
Twenty seventh Haryana Olympic games ਦਾ ਉਦਘਾਟਨ ਅਵਸਰ ਹੋਇਆ। ਇਹ ਅਵਸਰ ਗੁਰੂਗ੍ਰਾਮ ਵਿਖੇ ਹੋਇਆ, ਜਿੱਥੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਵੀ ਪਹੁੰਚੇ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੇ ਵੱਲੋਂ ਇਸ ਉਦਘਾਟਨ ਅਵਸਰ ਦੇ ਵਿੱਚ ਝੰਡਾ ਵੀ ਲਹਿਰਾਇਆ ਗਿਆ ਤੇ ਬਾਅਦ 'ਚੋਂ ਆਪਣੇ ਵਿਚਾਰ ਵੀ ਸਾਂਝੇ ਕੀਤੇ ਗਏ। ਉਹਨਾਂ ਵੱਲੋਂ ਵਿਚਾਰ ਸਾਂਝੇ ਕਰਦਿਆਂ ਹੋਇਆਂ ਇੱਕ ਥੀਮ ਦਾ ਜ਼ਿਕਰ ਵੀ ਕੀਤਾ ਗਿਆ। ਉਹਨਾਂ ਵੱਲੋਂ ਕਿਹਾ ਗਿਆ ਕਿ ਹੁਣ ਮਿੱਟੀ ਸੇ ਮੈਡਲ ਜਿਹੜੀ ਥੀਮ ਹੈ ਉਸ ਦੀ ਸ਼ੁਰੂਆਤ ਕੀਤੀ ਜਾਵੇਗੀ।
गुरु द्रोण की ये नगरी जहां की हवा में पराक्रम है, मिट्टी में जज्बा है और युवाओं के दिलों में जोश है। आज इस धरती से सत्ताईसवें हरियाणा राज्य खेलों का शुभारंभ करते हुए मुझे बहुत खुशी का अनुभव हो रहा है। साथियों, आज का यह अवसर सिर्फ एक खेल समारोह नहीं है, बल्कि हरियाणा की युवा शक्ति के परिश्रम और प्रतिभा का ये उत्सव है। आज से शुरू हो रहे इस उत्सव का जो थीम भी है, वो थीम है मिट्टी से मेडल, मिट्टी से मेडल तक। हरियाणा के खेल इतिहास के एक नए अध्याय की आज ये शुरुआत हो रही है। मैं इसके लिए हरियाणा ओलंपिक एसोसिएशन, प्रत्येक खिलाड़ी, प्रशिक्षक गणों, आयोजकों और अधिकारियों को हार्दिक बधाई और शुभकामनाएं देता हूं।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। twenty-seventh ਹਰਿਆਣਾ olympic games ਦਾ ਉਦਘਾਟਨ ਅਵਸਰ ਗੁਰੂਗ੍ਰਾਮ ਵਿਖੇ ਹੋਇਆ। ਕਿਸਾਨਾਂ ਦੇ ਲਈ ਹੁਣ ਪ੍ਰਸ਼ਾਸਨ ਦੇ ਵੱਲੋਂ ਖਾਸ ਤੌਰ ਤੇ ਉਪਰਾਲਾ ਕੀਤਾ ਜਾ ਰਿਹਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅੱਜ ਜਨਰਲ ਇਜਲਾਸ ਹੋਵੇਗਾ। WOMEN ਕ੍ਰਿਕਟ ਟੀਮ ਦੇ ਵੱਲੋਂ ਵਰਲਡ ਕੱਪ ਜਿੱਤਿਆ ਗਿਆ। CM ਭਗਵੰਤ ਮਾਨ ਦੇ ਵੱਲੋਂ ਵਾਟਰ ਸਪਲਾਈ ਅਤੇ ਸੀਵਰੇਜ ਪ੍ਰੋਜੈਕਟਾਂ ਦਾ ਨੀਂਹ ਪੱਥਰ ਰੱਖਿਆ ਗਿਆ। ਫਿਲਹਾਲ ਦੇ ਲਈ ਪੰਜਾਬ UPDATE ਦੇ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।